ਹੈ। ਪ੍ਰਧਾਨ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਕੈਨੇਡਾ 'ਚ ਵਾਪਰ ਵੀ ਬੜਾ ਕੁਝ ਰਿਹਾ, ਉਹਦੀ ਵੀ ਗੱਲਬਾਤ ਕਰਾਂਗੇ ਅੱਗੇ ਜਾ ਕੇ, ਪਰ ਜਿਹੜੀ ਚੀਜ਼ ਆਮ ਲੋਕਾਂ ਦਾ ਲੱਕ ਤੋੜ ਦਿੰਦੀ ਆ, ਉਹ ਹੁੰਦੀ ਆ ਮਹਿੰਗਾਈ। ਤੇ ਸੋ ਕੈਨੇਡਾ 'ਚ ਮਹਿੰਗਾਈ ਦਰ ਮਿੱਥੇ ਟੀਚੇ ਤੋਂ ਥੱਲੇ ਹੈ ਜੀ ਕਹਿੰਦੇ।
ਬਿਲਕੁਲ, ਸੋ ਇਹਦੇ ਵਿੱਚ ਜੇਕਰ ਮਿੱਥਿਆ ਹੋਇਆ ਟੀਚਾ ਜੋ ਬੈਂਕ ਆਫ ਕੈਨੇਡਾ ਨੇ ਆਪਣਾ ਜੋ ਉਹਨਾਂ ਦਾ ਪਲਾਨ ਸੀਗਾ ਵੀ ਅਸੀਂ ਉੱਥੇ ਤੱਕ ਲੈ ਕੇ ਆਉਣਾ, ਸੋ ਉਹਨਾਂ ਨੇ 2% ਦਾ ਟੀਚਾ ਮਿੱਥਿਆ ਹੋਇਆ ਆ। ਸੋ ਜੋ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਜੋ ਰਿਪੋਰਟ ਜੋ ਕੱਲ ਜਾਰੀ ਹੋਈ ਹੈ, ਸੋ ਉਹਦੇ ਵਿੱਚ ਦੱਸ ਰਹੇ ਨੇ ਕਿ ਮਈ ਮਹੀਨੇ ਦੇ ਵਿੱਚ ਸਾਲਾਨਾ ਦਰ ਦੇ ਨਾਲ ਮਹਿੰਗਾਈ ਦੇ ਵਿੱਚ 1.7% ਦਾ ਵਾਧਾ ਹੋਇਆ। ਜੇਕਰ ਅਸੀਂ ਅਪ੍ਰੈਲ ਮਹੀਨੇ ਦੀ ਵੀ ਗੱਲ ਕਰੀਏ, ਅਪ੍ਰੈਲ ਮਹੀਨੇ ਦੇ ਵਿੱਚ ਵੀ 1.7% ਦਾ ਵਾਧਾ ਹੋਇਆ ਸੀਗਾ ਤੇ ਮਈ ਦੇ ਵਿੱਚ ਵੀ ਇੰਨਾ ਹੀ ਵਾਧਾ ਹੋਇਆ। ਤਾਂ ਭਾਵ ਇਹ ਆ ਕਿ ਜੋ 2% ਵਾਧੇ ਦੀ ਗੱਲ ਬੈਂਕ ਆਫ ਕੈਨੇਡਾ ਕਹਿ ਰਿਹਾ ਵੀ ਇੱਥੇ ਤੱਕ ਅਗਰ ਮਹਿੰਗਾਈ ਰਹਿੰਦੀ ਹੈ ਤਾਂ ਇਸ ਮਹਿੰਗਾਈ ਨੂੰ ਠੀਕ ਇਹ ਮੰਨਿਆ ਜਾਊਗਾ ਵੀ ਇੰਨੀ ਕੁ ਜਾਇਜ਼ ਹੈ। ਸੋ ਉਸ ਟੀਚੇ ਤੋਂ ਮਹਿੰਗਾਈ ਪਿਛਲੇ 2 ਮਹੀਨਿਆਂ ਦੀ ਗੱਲ ਕਰੀਏ ਤੇ ਘੱਟ ਫੀਸਦ ਦੇ ਉੱਪਰ ਦਰਜ ਹੋਈ ਹੈ। ਸੋ ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤੇ ਕਹਿ ਰਹੇ ਨੇ ਕਿ ਜੋ ਰੈਂਟ ਨੇ, ਰੈਂਟ ਦੇ ਪ੍ਰਾਈਸ ਵਿੱਚ ਕਹਿੰਦੇ ਵੀ ਥੋੜਾ ਜਿਹਾ ਵਾਧਾ ਹੋਇਆ, ਨਾਲ ਜੋ ਟਰੈਵਲ ਟੂਰਸ ਹੁੰਦੇ ਨੇ ਕਹਿੰਦੇ ਵੀ ਉਹਦੀ ਕੀਮਤਾਂ ਦੇ ਵਿੱਚ ਕਮੀ ਆਈ ਹੈ ਤੇ ਨਾਲ ਗੈਸ ਤੇ ਜਿਹੜੇ ਸੈਲੂਲਰ ਸਰਵਿਸ ਨੇ ਕਹਿੰਦੇ ਵੀ ਇਹਦੇ ਵਿੱਚ ਵੀ ਥੋੜੀ ਜਿਹੜੀ ਆ ਇਹ ਕਮੀ ਦੇਖਣ ਨੂੰ ਮਿਲੀ ਹੈ। ਤੇ ਇਹਦੇ ਤੋਂ ਇਲਾਵਾ ਅਗਰ ਐਨਰਜੀ ਨਾਲ ਰਿਲੇਟਡ ਜੇਕਰ ਅਸੀਂ ਕੀਮਤਾਂ ਦੀ ਗੱਲ ਕਰੀਏ, ਅਗਰ ਉਹ ਬਾਹਰ ਕੱਢ ਦਿੱਤੀਆਂ ਜਾਣ ਤਾਂ ਉਸ ਤੋਂ ਬਾਅਦ ਓਵਰਆਲ ਮਹਿੰਗਾਈ ਦੇ ਵਿੱਚ 2.7% ਦਾ ਵਾਧਾ ਨਜ਼ਰ ਆ ਰਿਹਾ। ਤੋਂ ਭਾਵ ਖਾਣ ਪੀਣ ਦੀਆਂ ਚੀਜ਼ਾਂ ਨੇ ਜਾਂ ਹੋਰ ਚੀਜ਼ਾਂ ਜਿਹੜੀਆਂ ਕਿ ਇਸ ਦੇ ਦਾਇਰੇ ਤੋਂ ਬਾਹਰ ਆਉਂਦੀਆਂ ਨੇ, ਉਹਦੇ ਵਿੱਚ 2.7% ਦਾ ਵਾਧਾ ਆ। ਤੇ ਇਹ ਵਾਧਾ ਇਹ ਮਈ ਦੇ ਵਿੱਚ 2.9 ਦਾ ਸੀਗਾ, ਭਾਵ ਉਹ ਤੋਂ ਵੀ ਥੋੜਾ ਜਿਹਾ ਇਹ ਕਮੀ ਵਿੱਚ ਦੇਖਣ ਨੂੰ ਮਿਲੀ ਹੈ। ਓਵਰਆਲ ਜਿਵੇਂ ਮੈਂ ਗੱਲ ਕੀਤੀ ਹੈ ਕਿ ਇਹ 1.7% ਦੇ ਉੱਪਰ ਦਰਜ ਹੋਈ ਹੈ। ਸੋ ਇੱਥੇ ਜੇਕਰ ਗਿਣਤੀਆਂ ਮਿਣਤੀਆਂ ਨੂੰ ਦੇਖੀਏ ਤਾਂ ਮਹਿੰਗਾਈ ਹਾਲ ਦੀ ਘੜੀ ਅੰਕੜਿਆਂ ਦੇ ਮੁਤਾਬਕ ਇਹ ਕਾਬੂ ਦੇ ਵਿੱਚ ਨਜ਼ਰ ਆ ਰਹੀ ਹੈ। ਪਰ ਜੇਕਰ ਭੁਪਿੰਦਰ ਜੀ ਅਸੀਂ ਵੈਸੇ ਦੇਖੀਏ ਕਿ ਕੈਨੇਡਾ ਦੇ ਵਿੱਚ ਅਸੀਂ ਜਿਵੇਂ ਬਰੈਂਪਟਨ ਦੇ ਵਿੱਚ ਰਹਿ ਰਹੇ ਹਾਂ, ਇਹ ਓਵਰਆਲ ਲੋਕਾਂ ਦੇ ਖਰਚੇ ਜਿਹੜੇ ਨੇ ਉਹ ਵਧੇ ਨੇ। ਜਿਵੇਂ ਅਸੀਂ ਗੱਡੀਆਂ ਦੀ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੱਡਾ ਇਜ਼ਾਫਾ ਦੇਖਣ ਨੂੰ ਮਿਲਿਆ। ਇਹ ਟੈਕਸਾਂ ਦੀ ਗੱਲ ਕਰਦੇ ਹਾਂ, ਅਸੀਂ ਦੇਖਿਆ ਕਿ ਸਿਟੀ ਵੱਲੋਂ ਟੈਕਸਾਂ ਦੇ ਵਿੱਚ, ਪਾਣੀ ਦੇ ਬਿੱਲਾਂ ਦੇ ਵਿੱਚ ਭਾਰੀ ਵਾਧਾ ਕੀਤਾ ਗਿਆ। ਸੋ ਓਵਰਆਲ ਤਾਂ ਲੋਕਾਂ ਨੂੰ ਕੋਈ ਰਾਹਤ ਨਹੀਂ ਹੈ, ਪਰ ਇਹ ਜੋ ਅੰਕੜੇ ਦੱਸ ਰਹੇ ਨੇ, ਇਹਨਾਂ ਅੰਕੜਿਆਂ ਦੇ ਮੁਤਾਬਕ ਮਹਿੰਗਾਈ ਜਿਹੜੀ ਹਾਲ ਦੀ ਘੜੀ ਕੰਟਰੋਲ ਦੇ ਵਿੱਚ ਹੈ। ਤੇ ਇਹ ਇਹਨਾਂ ਦੇ ਮੁਤਾਬਕ ਫਿਰ ਇਹ ਹੋ ਸਕਦਾ ਕਿ ਬੈਂਕ ਆਫ ਕੈਨੇਡਾ ਨੇ ਜਦੋਂ ਅਗਲੇ ਮਹੀਨੇ ਜੁਲਾਈ 30 ਨੂੰ ਜਿਹੜੀ ਇੰਟਰਸਟ ਰੇਟ ਨੂੰ ਲੈ ਕੇ ਮੀਟਿੰਗ ਕਰਨੀ ਹੈ, ਤਾਂ ਅਗਰ ਅਗਲੇ ਮਹੀਨੇ ਵੀ ਇਸ ਤਰੀਕੇ ਦੇ ਅੰਕੜੇ ਆਉਂਦੇ ਨੇ ਤਾਂ ਹੋ ਸਕਦਾ ਕਿ Bank of Canada interest rate ਨੂੰ ਲੈ ਕੇ ਇਹ ਜਾਂ ਘਟਾਉਣ ਨੂੰ ਲੈ ਕੇ ਕੋਈ ਫੈਸਲਾ ਜਿਹੜਾ ਲੈ ਲਵੇ। ਪਰ ਇਹਨਾਂ ਅੰਕੜਿਆਂ ਦੇ ਮੁਤਾਬਕ ਜਿੰਨਾ ਕੁ ਵੀ ਟੀਚਾ ਮਿੱਥਿਆ ਹੋਇਆ ਸੀਗਾ, ਉਸ ਟੀਚੇ ਤੋਂ ਹੇਠਾਂ ਹੀ ਮਹਿੰਗਾਈ ਇਸ ਸਮੇਂ ਚੱਲ ਰਹੀ ਹੈ।
ਜੀ ਬਰਾੜ ਸਾਹਿਬ, ਸੋ ਅਗਲੀ ਖਬਰ ਇਹ ਤਾਂ ਹੋ ਗਈ ਕੈਨੇਡਾ ਦੀ, ਤੇ ਅਸਲੀਅਤ ਤਾਂ ਲੋਕ ਜਾਣਦੇ ਨੇ ਵੀ ਇਹ ਤਾਂ ਡੇਟੇ ਆਉਂਦੇ ਨੇ ਬਾਹਰ, ਪਰ ਉਹ ਲੋਕਾਂ ਨੂੰ ਆਮ ਜਿਹੜੇ ਰੋਜ਼ਾਨਾ ਜ਼ਿੰਦਗੀ ਬਤੀਤ ਕਰਦੇ ਆ ਉਹਨਾਂ ਨੂੰ ਪਤਾ ਹੁੰਦਾ। ਇਹ ਤਾਂ ਕੈਨੇਡਾ ਲੈਵਲ ਤੇ, ਸਿਟੀਜ਼ ਦੇ ਲੈਵਲ ਦੇ ਉੱਤੇ ਜਿਹੜੇ ਖਰਚੇ ਵੱਧਦੇ ਨੇ ਉਹ ਤਾਂ ਮੈਨੂੰ ਲੱਗਦਾ ਅੱਖੋਂ ਪਰੋਖੇ ਕਰ ਦਿੱਤੇ ਜਾਂਦੇ ਨੇ। ਚਲੋ ਬਾਕੀ ਖਰਚੇ ਜਿਹੜੇ ਉਹ ਵੀ ਟੈਕਸ ਪੇਅਰ ਦੀ ਮਨੀ ਚੋਂ ਹੀ ਜਾਂਦੇ ਨੇ, ਜਿੱਥੇ ਆਪਾਂ ਨੂੰ ਪਤਾ ਹੀ ਆ ਵੀ ਕੈਨੇਡਾ ਨੇ ਨਾਟੋ ਦੇ ਲਈ ਜੋ ਇਹਨਾਂ ਦੇ ਸਮਝੌਤੇ ਹੁੰਦੇ ਨੇ ਵੀ 5% ਆਪਦਾ ਪਾਉਣਾ ਹੁੰਦਾ, ਤੇ ਹਜੇ ਉਹ ਆਪਣੇ ਟੀਚੇ ਤੋਂ ਥੱਲੇ ਨੇ, ਪਰ ਹੁਣ ਨਾਟੋ ਮੁਲਕ ਜੀਡੀਪੀ ਦਾ 5% ਰੱਖਿਆ ਤੇ ਖਰਚ ਕਰਨ ਵੱਲ ਉਹ ਵਧੇ ਨੇ ਜੀ।
ਦੇਖੋ ਭਿੰਦਰ ਜੀ, ਇਹਦੇ ਵਿੱਚ ਇਹ ਹੈ ਕਿ ਨੈਟੋ ਦਾ ਜੋ ਇਹ ਪਹਿਲਾ ਟਾਰਗੇਟ ਚੱਲਿਆ ਆ ਰਿਹਾ ਉਹ ਸੀਗਾ ਜੀਡੀਪੀ ਦਾ 2%, ਕਿ ਜਿੰਨੇ ਵੀ ਨੈਟੋ ਕੰਟਰੀਜ਼ ਨੇ ਉਹ ਆਪਣੇ ਜੀਡੀਪੀ ਦਾ 2% ਜੋ ਹੈ ਉਹ ਘੱਟੋ ਘੱਟ ਆਪਣੇ ਡਿਫੈਂਸ ਦੇ ਉੱਪਰ ਖਰਚ ਕਰਨ। ਪਰ ਹੁਣ ਜਿਸ ਤਰ੍ਹਾਂ ਇਹ ਦੁਨੀਆ ਦੇ ਹਾਲਾਤ ਬਦਲ ਰਹੇ ਨੇ, ਸੋ ਇਹ ਜਿਸ ਢੰਗ ਨਾਲ ਅਸੀਂ ਦੇਖਿਆ ਵੀ ਈਰਾਨ ਇਜ਼ਰਾਈਲ ਦੇ ਵਿੱਚ ਤਲਖੀ ਵਧੀ ਪਿਛਲੇ ਸਮੇਂ ਦੌਰਾਨ, ਇਹ ਰਸ਼ੀਆ ਤੇ ਯੂਕਰੇਨ ਦੇ ਵਿੱਚ ਪਿਛਲੇ ਘੱਟੋ ਘੱਟ 3 ਸਾਲਾਂ ਤੋਂ ਤਲਖੀ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ, ਤੇ ਹੋਰ ਵੀ ਜਿਸ ਤਰ੍ਹਾਂ ਦਾ ਦੁਨੀਆ ਦੇ ਹਾਲਾਤ ਬਣੇ ਹੋਏ ਨੇ ਤੇ ਪੱਛਮੀ ਮੁਲਕਾਂ ਦੇ ਮੁਤਾਬਕ ਚੀਨ ਹੈ, ਰਸ਼ੀਆ ਆ, ਈਰਾਨ ਹੈ ਜਾਂ ਹੋਰ ਜੋ ਇਸ ਤਰੀਕੇ ਦੇ ਇਹਨਾਂ ਦੇ ਸਹਿਯੋਗੀ ਮੁਲਕ ਨੇ ਜਿਨ੍ਹਾਂ ਦੇ ਵਿੱਚ ਨਾਰਥ ਕੋਰੀਆ ਵੀ ਆਉਂਦਾ, ਸੋ ਉਹਨਾਂ ਦਾ ਖਤਰਾ ਵੀ ਦੱਸਿਆ ਜਾ ਰਿਹਾ। ਸੋ ਜੋ ਇਸ ਸਮੇਂ ਹੇਗ ਨੀਦਰਲੈਂਡ ਦੇ ਵਿੱਚ ਜੋ ਮੀਟਿੰਗ ਚੱਲ ਰਹੀ ਹੈ ਨੈਟੋ ਦੀ, ਸੋ ਉਸ ਮੀਟਿੰਗ ਦੇ ਵਿੱਚ ਜਿਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਹੈ ਟਰੰਪ ਸਾਹਿਬ ਵੀ ਗਏ ਨੇ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਸਾਹਿਬ ਨੇ, ਫ੍ਰੈਂਚ ਦੇ ਪ੍ਰੈਜ਼ੀਡੈਂਟ ਗਏ ਹੋਏ ਨੇ, ਜਰਮਨ ਦੇ ਚਾਂਸਲਰ ਨੇ, ਯੂਕਰੇਨ ਦੇ ਪ੍ਰੈਜ਼ੀਡੈਂਟ ਗਏ ਹੋਏ ਨੇ, ਤਾਂ ਹੋਰ ਵੀ ਜਿਹੜੇ ਵੱਡੇ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਉਹਦੇ ਵਿੱਚ ਹੁਣ ਕੀ ਆ ਕਿ 2% ਦੀ ਜਗ੍ਹਾ ਇਹ ਕਹਿੰਦੇ ਕਿ 2035 ਤੱਕ, ਭਾਵ ਅਗਲੇ 10 ਸਾਲਾਂ ਦੇ ਵਿੱਚ ਕਹਿੰਦੇ ਵੀ ਰੱਖਿਆ ਦੇ ਉੱਪਰ 2 ਦੀ ਜਗ੍ਹਾ 5% ਅਸੀਂ ਖਰਚਾ ਕਰਨਾ, ਆਪਣੇ ਟੀਚੇ ਨੂੰ 5% ਦੇ ਉੱਪਰ ਲੈ ਕੇ ਜਾਣਾ ਆ। ਸੋ ਇਸ ਪਾਸੇ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਕੱਲ ਦੀ ਇਹ ਨੈਟੋ ਦੀ ਮੀਟਿੰਗ ਉੱਥੇ ਸ਼ੁਰੂ ਹੋਈ ਹੈ, ਸੋ ਅੱਜ ਵੀ ਇਹ ਚੱਲੇਗੀ। ਸੋ ਅਗਰ ਮੰਨ ਲਓ 5% ਜੀਡੀਪੀ ਦਾ ਸਿਰਫ ਰੱਖਿਆ ਦੇ ਉੱਪਰ ਖਰਚਾ ਕਰਨਾ ਆ, ਸੋ ਇਹ ਬਹੁਤ ਵੱਡੀ ਰਕਮ ਹੋ ਜਾਣੀ ਆ। ਸੋ ਇਹਦੇ ਵਿੱਚ ਜਿਵੇਂ ਅਸੀਂ ਕੈਨੇਡਾ ਦੇਖੀ, ਕੈਨੇਡਾ ਦਾ ਹਜੇ ਇਹ 2% ਦਾ ਟੀਚਾ ਵੀ ਨਹੀਂ ਪੂਰਾ ਕਰ ਸਕਿਆ, 1.5% ਦੇ ਉੱਪਰ ਖਰਚਾ ਕਰ ਰਿਹਾ। ਸੋ ਮਤਲਬ ਅਗਰ ਇਹਨਾਂ ਨੂੰ 3.5% ਹੋਰ ਖਰਚਣਾ ਪਵੇ, ਸੋ ਇਹਦੇ ਨਾਲ ਜੋ ਹੋਰ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਜਾਂ ਜਿਹੜੇ ਡਾਲਰ ਹੋਰ ਜਗ੍ਹਾ ਖਰਚੇ ਜਾ ਸਕਦੇ ਨੇ, ਸਿਹਤ ਦੇ ਉੱਪਰ ਖਰਚੇ ਜਾ ਸਕਦੇ ਨੇ, ਹੋਰ ਸਹੂਲਤਾਂ ਨੇ ਉਹਨਾਂ ਦੇ ਉੱਪਰ ਖਰਚੇ ਜਾ ਸਕਦੇ ਨੇ, ਸੋ ਉਹਨਾਂ ਦੇ ਵਿੱਚ ਫਿਰ ਸਰਕਾਰਾਂ ਨੂੰ ਇਹ ਕਟੌਤੀਆਂ ਕਰਨੀਆਂ ਪਊਗੀਆਂ। ਸੋ ਇਹ ਖਰਚਾ ਫਿਰ ਡਿਵਰਟ ਕਰਨਾ ਪਊਗਾ ਇਹ ਇਸ ਪਾਸੇ ਨੂੰ, ਰੱਖਿਆ ਵੱਲ ਨੂੰ। ਸੋ ਇਹਦੇ ਵਿੱਚ 3.5% ਤਾਂ ਉਹ ਕਹਿੰਦੇ ਆ ਕਿ ਹਥਿਆਰ ਖਰੀਦਣ ਦੇ ਉੱਪਰ, ਜਿਹਦੇ ਵਿੱਚ ਏਅਰਕ੍ਰਾਫਟ ਨੇ, ਮਿਜ਼ਾਈਲਾਂ ਨੇ ਜਾਂ ਹੋਰ ਹਥਿਆਰ ਨੇ, ਉਹ ਖਰੀਦਣੇ ਨੇ। ਇਹ ਬਾਕੀ 1.5% ਕਹਿੰਦੇ ਵੀ ਇਨਫਰਾਸਟ੍ਰਕਚਰ ਜਿਹੜਾ ਡਿਫੈਂਸ ਦਾ, ਉਹਨੂੰ ਬਣਾਉਣ ਦੇ ਉੱਪਰ ਲਾਉਣੇ ਆ। ਹੁਣ ਇਹ 5% ਦਾ ਜਿਹੜਾ ਟੀਚਾ ਆ, ਉਹਨੂੰ ਮਿੱਥ ਕੇ ਜਿਹੜੇ ਨੈਟੋ ਦੇ ਕੰਟਰੀਜ਼ ਨੇ ਅਗਲੇ 10 ਸਾਲ ਚੱਲਣਗੇ। ਸੋ ਇੱਕ ਵੱਡੀ ਚੇਂਜ ਜਿਹੜੀ ਹੈ ਨੈਟੋ ਦੇ ਵਿੱਚ, ਜੋ ਉਹਨਾਂ ਦਾ ਸਿਸਟਮ ਸੀ ਬਣਿਆ ਹੋਇਆ, ਸੋ ਉਹਦੇ ਵਿੱਚ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਇਹਦੇ ਨਾਲ ਜੇਕਰ ਅਸੀਂ ਕੈਨੇਡਾ ਦੀ ਹੀ ਗੱਲ ਕਰੀਏ, ਸੋ ਇਹਨਾਂ ਨੇ ਲੰਘੇ ਸੋਮਵਾਰ ਨੂੰ ਯੂਰਪੀਅਨ ਯੂਨੀਅਨ ਦੇ ਨਾਲ ਵੀ ਜੋ ਬ੍ਰਸਲ ਦੇ ਵਿੱਚ ਇਹਨਾਂ ਦੀ ਇੱਕ ਸੰਮੇਲਨ ਹੋਇਆ ਸੀਗਾ, ਸੋ ਉਹਦੇ ਵਿੱਚ ਸੁਰੱਖਿਆ ਤੇ ਰੱਖਿਆ ਭਾਈਵਾਲੀ ਨੂੰ ਲੈ ਕੇ ਵੀ ਦੋਵਾਂ ਪਾਸਿਆਂ ਤੋਂ ਸਮਝੌਤਾ ਹੋਇਆ ਆ। ਸੋ ਇਹਦੇ ਵਿੱਚ ਜੋ ਕੈਨੇਡੀਅਨ ਕੰਪਨੀਆਂ ਨੇ, ਉਹ 1.25 ਟ੍ਰਿਲੀਅਨ ਡਾਲਰ ਦੇ ਜਿਹੜੇ ਰੀਆਰਮ ਯੂਰਪ ਪ੍ਰੋਗਰਾਮ ਨੇ, ਸੋ ਉਹਦੇ ਵਿੱਚ ਹਿੱਸਾ ਲੈਣ ਦਾ ਰਾਹ ਖੋਲ੍ਹਦਾ। ਸੋ ਇਹਦੇ ਵਿੱਚ ਕੈਨੇਡਾ ਜੋ ਅਮਰੀਕਾ ਦੇ ਉੱਪਰ ਵੱਡੇ ਪੱਧਰ ਤੇ ਨਿਰਭਰ ਸੀਗਾ, ਸੋ ਉਸ ਨੂੰ ਵੀ ਘਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਭਾਵ ਜੋ ਹਥਿਆਰ ਅੱਗੇ ਅਮਰੀਕਾ ਤੋਂ ਖਰੀਦੇ ਜਾ ਰਹੇ ਸੀਗੇ, ਉਹ ਹੁਣ ਕਹਿੰਦੇ ਵੀ ਯੂਰਪ ਤੋਂ ਵੀ ਖਰੀਦੇ ਜਾਣਗੇ। ਸੋ ਓਵਰਆਲ ਇਹ ਹਥਿਆਰਾਂ ਨੂੰ ਲੈ ਕੇ ਜੋ ਖਰਚੇ ਨੇ, ਜਿਵੇਂ ਅਸੀਂ ਪਹਿਲੀ ਖਬਰ ਦੇ ਵਿੱਚ ਜ਼ਿਕਰ ਕੀਤਾ, ਸੋ ਇਹ ਵੀ ਓਵਰਆਲ ਜਿਹੜੇ ਵਧਦੇ ਜਾ ਰਹੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੌਰਾਨ ਇਹ ਮੁਲਕ ਹੋਰ ਕਿਸ ਤਰੀਕੇ ਦੀ ਜਿਹੜੀਆਂ ਨੀਤੀਆਂ ਬਣਾਉਂਦੇ ਨੇ।
ਜੀ ਜੀ ਪ੍ਰਧਾਨ ਸਾਹਿਬ, ਵਧਦੇ ਅਗਲੀ ਖਬਰ ਵੱਲ। ਕੋਈ ਦਿਨ ਇਹਦਾ ਵਾਂਝਾ ਨਹੀਂ ਰਹਿੰਦਾ ਹੈਗਾ ਵੀ ਸਾਡੇ ਬੰਦਿਆਂ ਦੇ ਨਾਂ ਨਾ ਆਉਣ ਵਿੱਚ, ਤੇ ਬਰੈਂਪਟਨ ਦਾ ਪੰਜਾਬੀ ਡਰਾਈਵਰ ਹੈ ਜੀ, ਉਹ ਡਰੱਗ ਨਾਲ ਗ੍ਰਿਫਤਾਰ ਕੀਤਾ ਗਿਆ ਪ੍ਰਧਾਨ ਸਾਹਿਬ।
ਹਾਂ, ਬਿਲਕੁਲ। ਦੇਖੋ, ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਨੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ। ਇਹ ਲਗਾਤਾਰ ਇੱਕ ਦੋ ਹਫ਼ਤਿਆਂ ਦੇ ਵਕਫੇ ਤੋਂ ਬਾਅਦ ਕੋਈ ਨਾ ਕੋਈ ਇਸ ਤਰੀਕੇ ਦੀ ਖਬਰ ਜਾਂ ਸਾਰਨੀਆ ਬਾਰਡਰ ਤੋਂ ਆ ਜਾਂਦੀ ਹੈ, ਡਿਟਰਾਇਟ ਬਾਰਡਰ ਤੋਂ ਆ ਜਾਂਦੀ ਹੈ, ਜਾਂ ਫਿਰ ਜਿਹੜੇ ਅਲਬਰਟਾ ਦੇ ਕੁਝ ਬਾਰਡਰਸ ਨੇ ਉੱਥੋਂ ਇਸ ਤਰੀਕੇ ਦੀਆਂ ਖਬਰਾਂ ਆ ਜਾਂਦੀਆਂ ਨੇ। ਇਹ ਖਬਰਾਂ ਜਿਹੜੀਆਂ ਨੇ ਇਹ ਬੰਦ ਹੋਣ ਦਾ ਨਾਮ ਨਹੀਂ ਲੈ ਰਹੀਆਂ ਨੇ ਤੇ ਹੁਣ ਇਹ ਦੁਬਾਰਾ ਇਸ ਤਰੀਕੇ ਦੀ ਖਬਰ ਆਈ ਹੈ ਕਿ ਅਮਰੀਕਾ ਦੇ ਪਾਸਿਓਂ ਇਹ ਕੈਨੇਡਾ ਵੱਲੋਂ ਜਿਹੜਾ ਇਹ ਡਰੱਗ ਲੈ ਕੇ ਆਉਣ ਦੀ ਜੋ ਗੱਲ ਸੀਗੀ, ਸੋ ਉਹ ਹੁਣ ਨਸ਼ਰ ਹੋਈ ਹੈ। ਸੋ ਇਹਦੇ ਵਿੱਚ ਕਹਿੰਦੇ ਆ ਕਿ ਜੋ ਸਾਰਨੀਆ ਦਾ ਇਹ ਬਲੂ ਵਾਟਰ ਬ੍ਰਿਜ ਹੈ, ਸੋ ਇੱਕ ਟਰੱਕ ਹੈ ਕਹਿੰਦੇ ਵੀ ਅਮਰੀਕਾ ਵਾਲੇ ਪਾਸਿਓਂ ਕੈਨੇਡਾ ਦੇ ਵਿੱਚ ਦਾਖਲ ਹੋ ਰਿਹਾ ਸੀਗਾ, ਸੋ ਉਸ ਟਰੱਕ ਨੂੰ ਰੋਕਿਆ ਗਿਆ। ਇਹ ਜੂਨ 12 ਦੀ ਖਬਰ ਹੈ। ਸੋ ਜਦੋਂ ਟਰੱਕ ਟ੍ਰੇਲਰ ਦੀ ਇਨਸਪੈਕਸ਼ਨ ਵਿੱਚੋਂ ਕਹਿੰਦੇ ਵੀ 187 ਕਿਲੋ ਇਹ ਕੋਕੀਨ ਜਿਹੜੀ ਕਿ ਕਮਰਸ਼ੀਅਲ ਟਰੱਕ ਟ੍ਰੇਲਰ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ, ਉਹ ਫਿਰ ਜਿਹੜੇ ਸਾਡੇ CBSA ਦੇ ਆਫੀਸਰਸ ਨੇ ਸੋ ਇਹਨਾਂ ਨੇ ਉਹ ਬਰਾਮਦ ਕੀਤੀ ਹੈ ਤੇ ਉਹਦਾ ਬਾਜ਼ਾਰ ਮੁੱਲ 30.2 ਮਿਲੀਅਨ ਡਾਲਰ ਦੱਸਿਆ ਜਾ ਰਿਹਾ ਆ। ਸੋ ਕਹਿੰਦੇ ਵੀ 161 ਜਿਹੜੀਆਂ ਇੱਟਾਂ ਸੀਆਂ ਕੋਕੀਨ ਦੀਆਂ, 6 ਬਾਕਸਸ ਦੇ ਵਿੱਚ ਕਹਿੰਦੇ ਲੁਕੋ ਕੇ ਰੱਖੀਆਂ ਹੋਈਆਂ ਸੀ। ਇੰਸਪੈਕਸ਼ਨ ਦੇ ਵਿੱਚ ਫਿਰ ਬਾਕਸ ਨਜ਼ਰ ਆਏ ਆਫੀਸਰਸ ਨੂੰ। ਉਹ ਜਦੋਂ ਫਿਰ ਬਾਕਸ ਖੋਲ੍ਹੇ ਨੇ, ਉਹਦੇ ਵਿੱਚੋਂ ਕਹਿੰਦੇ ਵੀ ਕੋਕੀਨ ਮਿਲੀ ਹੈ। ਸੋ ਇਸ ਮਾਮਲੇ ਦੇ ਵਿੱਚ ਜੋ ਡਰਾਈਵਰ ਉਸ ਟਰੱਕ ਨੂੰ ਚਲਾ ਰਿਹਾ ਸੀਗਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜੋ ਨਸ਼ਾ ਆ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ ਗਿਆ। ਸੋ ਜਿਸ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ, ਸੋ ਉਹਦੀ ਸ਼ਨਾਖਤ ਬਰੈਂਪਟਨ ਦੇ 27 ਸਾਲਾਂ ਦੇ ਇੱਕ ਕਰਮਵੀਰ ਸਿੰਘ ਵਜੋਂ ਹੋਈ ਹੈ। ਤੇ ਬਾਕੀ ਦੇਖੋ, ਹੁਣ ਅਦਾਲਤਾਂ ਨੇ ਫੈਸਲਾ ਕਰਨਾ ਵੀ ਇਹ 'ਚ ਡਰਾਈਵਰ ਦਾ ਕਿੰਨਾ ਕਸੂਰ ਹੈ ਜਾਂ ਹੋਰ ਅੱਗੇ ਜਿਹੜੇ ਲੋਕ ਇਹ ਡਰੱਗ ਮੰਗਵਾ ਰਹੇ ਹੋਣਗੇ ਉਹਨਾਂ ਦਾ ਕਿੰਨਾ ਕਸੂਰ ਹੈ, ਇਹ ਫੈਸਲਾ ਅਦਾਲਤਾਂ ਦਾ ਆ। ਪਰ ਜਿਸ ਢੰਗ ਨਾਲ ਇਹ ਵੱਡੇ ਪੱਧਰ ਤੇ ਜਿਹੜੇ ਮਾਰੂ ਨਸ਼ੇ ਅਮਰੀਕਾ ਤੋਂ ਕੈਨੇਡਾ 'ਚ ਦਾਖਲ ਹੋ ਰਹੇ ਨੇ, ਫੜੇ ਵੀ ਜਾ ਰਹੇ ਨੇ, ਇਹ ਤਾਂ ਭੁਪਿੰਦਰ ਜੀ ਚਲੋ ਜੋ ਫੜ ਹੋਏ ਨੇ, ਪਤਾ ਨਹੀਂ ਕਿੰਨੇ ਇਸ ਤਰੀਕੇ ਦੇ ਟਰੱਕ ਨਿਕਲ ਵੀ ਜਾਂਦੇ ਹੋਣਗੇ ਬਿਨਾਂ ਫੜ ਹੋਏ ਤੋਂ, ਕਿੰਨਾ ਨਸ਼ਾ ਤੇ ਸਾਡੇ ਬੱਚਿਆਂ ਤੱਕ, ਨੌਜਵਾਨਾਂ ਤੱਕ ਪਹੁੰਚਦਾ ਆ। ਤੇ ਇਹਦੇ ਵਿੱਚ ਫਿਰ ਅਗਰ ਇਸ ਤਰੀਕੇ ਦੇ ਨਾਲ ਲਗਾਤਾਰ ਸਾਡੀ ਆਪਣੀ ਕਮਿਊਨਿਟੀ ਦੇ ਲੋਕ ਫੜ ਹੋ ਰਹੇ ਨੇ, ਨਾਮ ਆ ਰਹੇ ਨੇ, ਇਹ ਪਿਛਲੇ ਤੁਸੀਂ ਕੁਛ ਇਹ ਹਫ਼ਤਿਆਂ ਦੀ ਗ੍ਰਿਫਤਾਰੀਆਂ ਦੇਖੋ ਕਿ ਕਿੰਨੇ ਵੱਡੇ ਪੱਧਰ ਤੇ ਨਾਮ ਆਏ ਨੇ। ਸੋ ਬਹੁਤ ਹੀ ਮੰਦਭਾਗਾ ਰੁਝਾਨ ਹੈ ਜਿਸ ਪਾਸੇ ਨੂੰ ਸਾਡੀ ਕਮਿਊਨਿਟੀ ਦਾ ਜਿਹੜੇ ਨਾਮ ਨੇ ਉਹ ਆ ਰਹੇ ਨੇ।
ਜੀ ਪ੍ਰਧਾਨ ਸਾਹਿਬ, ਸੋ ਥੋੜ੍ਹੀ ਜਿਹੀ ਇਲੈਕਸ਼ਨ ਦੀ ਗੱਲਬਾਤ ਕਰੀਏ, ਕੋਈ ਨਾ ਕੋਈ ਜਿਮਨੀ ਚੋਣ ਹੁੰਦੀ ਰਹਿੰਦੀ ਹੈ ਇੱਥੇ ਤੇ ਆਪਾਂ ਨੂੰ ਪਤਾ ਹੀ ਹੈ ਜੀ ਪੀਅਰ ਪੋਲੀਵਰ ਉਹਨਾਂ ਦੇ ਲਈ ਵੀ ਇੱਕ ਸੀਟ ਖਾਲੀ ਕਰ ਦਿੱਤੀ ਗਈ ਆ, ਉਹ ਦੇਖਦੇ ਆ ਕਦੋਂ ਇਲੈਕਸ਼ਨ ਹੁੰਦੀ ਆ। ਪਰ ਹੁਣ ਅਲਬਰਟਾ ਦੀਆਂ ਜਿਮਨੀ ਚੋਣਾਂ 'ਚ ਕਹਿੰਦੇ ਐਨਡੀਪੀ ਜੇਤੂ ਰਹੀ ਹੈ। ਪ੍ਰਧਾਨ ਸਾਹਿਬ, ਕੀ ਅਪਡੇਟ ਹੈ ਜੀ?
ਦੇਖੋ, ਅਲਬਰਟਾ ਦੇ ਵਿੱਚ ਤਿੰਨ ਜਗ੍ਹਾ ਦੇ ਉੱਪਰ ਉਪ ਚੋਣਾਂ, ਜਿਮਨੀ ਚੋਣਾਂ ਹੋਣੀਆਂ ਸਨ। ਸੋ ਉਹਨਾਂ ਜਿਮਨੀ ਚੋਣਾਂ ਦੇ ਜੋ ਨਤੀਜੇ ਨੇ, ਉਹਨਾਂ ਦੇ ਵਿੱਚ ਦੱਸ ਰਹੇ ਨੇ ਕਿ ਦੋ ਜਗ੍ਹਾ ਤੋਂ ਐਨਡੀਪੀ ਜੇਤੂ ਆ ਤੇ ਇੱਕ ਜਗ੍ਹਾ ਤੋਂ ਜੋ ਸੱਤਾਧਾਰੀ ਧਿਰ ਹੈ ਉੱਥੇ ਦੀ ਯੂਸੀਪੀ, ਉਹਨੂੰ ਇੱਕ ਸੀਟ ਆਈ ਹੈ, ਦੋ ਸੀਟਾਂ ਜਿਹੜੀਆਂ ਨੇ ਐਨਡੀਪੀ ਨੂੰ ਮਿਲੀਆਂ ਨੇ। ਸੋ ਤਿੰਨ ਸੀਟਾਂ ਦੇ ਉੱਪਰ ਇਹ ਕੁੱਲ ਚੋਣ ਹੋਈ ਸੀ ਤਾਂ ਇਹਦੇ ਵਿੱਚੋਂ ਐਨਡੀਪੀ ਕਿਉਂਕਿ ਦੋ ਸੀਟਾਂ ਜਿੱਤ ਗਈ ਹੈ ਤੇ ਇਸ ਕਰਕੇ ਫਿਰ ਐਨਡੀਪੀ ਦਾ ਇਹ 'ਚ ਹੱਥ ਅਸੀਂ ਭਾਰੂ ਦੱਸ ਸਕਦੇ ਹਾਂ ਵੀ ਮੈਜੋਰਟੀ ਆਫ ਸੀਟ ਜਿਹੜੀਆਂ ਨੇ ਉਪ ਚੋਣਾਂ ਦੇ ਵਿੱਚ ਉਹਨਾਂ ਨੇ ਜਿੱਤੀਆਂ ਨੇ। ਸੋ ਇਹਦੇ ਵਿੱਚ ਇੱਕ ਜਗ੍ਹਾ ਤੋਂ ਜੋ ਐਡਮੈਂਟਨ ਐਲਰਸਲੀ ਜਿਹੜੀ ਉਪ ਚੋਣ ਸੀਗੀ, ਸੋ ਉੱਥੋਂ ਪੰਜਾਬੀ ਮੂਲ ਦੇ ਗੁਰਤੇਜ ਸਿੰਘ ਬਰਾੜ ਜਿਹੜੇ ਕਿ ਐਨਡੀਪੀ ਵੱਲੋਂ ਉਮੀਦਵਾਰ ਸਨ, ਸੋ ਉਹ ਵੀ ਜਿੱਤੇ ਨੇ। ਸੋ ਇਹ ਤਿੰਨ ਉਪ ਚੋਣਾਂ ਦੇ ਵਿੱਚੋਂ ਇੱਕ ਸੀਟ ਤੋਂ ਪੰਜਾਬੀ ਜਿਹੜੇ ਮੂਲ ਦੇ ਕੈਂਡੀਡੇਟ ਨੇ ਗੁਰਤੇਜ ਬਰਾੜ ਐਨਡੀਪੀ ਵੱਲੋਂ ਸੀਗੇ, ਸੋ ਉਹਨਾਂ ਨੇ ਵੀ ਜਿੱਤ ਦਰਜ ਕੀਤੀ ਹੈ। ਸੋ ਓਵਰਆਲ ਇਹ ਜੋ ਇਹ ਤਿੰਨ ਚੋਣਾਂ ਸੀ, ਇਸ ਵਿੱਚ ਐਨਡੀਪੀ ਦਾ ਹੱਥ ਜਿਹੜਾ ਭੁਪਿੰਦਰ ਜੀ ਭਾਰੂ ਰਿਹਾ।
ਜੀ ਪ੍ਰਧਾਨ ਸਾਹਿਬ, ਵਧਦੇ ਹਾਂ ਫਿਰ ਆਪਾਂ ਅਗਲੀ ਖਬਰ ਦੇ ਵੱਲ। ਥੋੜ੍ਹੀ ਇਹ ਖਬਰ ਹੈਗੀ ਆ ਭਾਰਤ ਤੋਂ ਤੇ ਆਪਾਂ ਨੂੰ ਵੈਸੇ ਹੀ ਹੈ, ਵੈਸੇ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਕਹਿੰਦੇ ਪਾਵਰ ਹੈ ਦੁਨੀਆ ਦੀ ਬਹੁਤ ਵੱਡੀ, ਪਰ ਜੇ ਆਮ ਲੈਵਲ ਤੇ ਲੋਕਾਂ ਦੀ ਮੈਂਟੈਲਿਟੀ ਨੂੰ ਦੇਖਿਆ ਜਾਵੇ, ਵਾਂਚਿਆ ਜਾਵੇ, ਹਾਂਜੀ, ਤਾਂ ਉਹ ਕੁਛ ਹੋਰ ਹੀ ਨਿਕਲਦੀ ਹੈ ਜਾ ਕੇ। ਸੋ ਹੁਣ ਕਹਿੰਦੇ ਭਾਰਤ ਦੇ ਵਿੱਚ ਫਰਾਂਸੀਸੀ ਔਰਤ ਦਾ ਕੋਈ ਬਲਾਤਕਾਰ ਦੀ ਖਬਰ ਸਾਹਮਣੇ ਆ ਰਹੀ ਹੈ ਜੀ।
ਦੇਖੋ, ਇਹ ਖਬਰ Udaipur ਰਾਜਸਥਾਨ ਤੋਂ ਇਹ ਸਾਹਮਣੇ ਆਈ ਹੈ, ਜਿਹੜਾ ਕਿ ਜੂਨ 22 ਦਾ ਇਹ ਮਾਮਲਾ, ਜਾਣੀ ਕਿ 2 ਕੁ ਦਿਨ ਪੁਰਾਣਾ ਮਾਮਲਾ ਜਿਹੜਾ ਕਿ ਹੁਣ ਨਿਕਲ ਕੇ ਸਾਹਮਣੇ ਆਇਆ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਫ੍ਰੈਂਚ ਟੂਰਿਸਟ ਸੀਗੀ ਜਿਹਦੀ ਉਮਰ ਇਹ 30 ਸਾਲ ਸੀਗੀ। ਸੋ Udaipur ਵਿਖੇ ਉਹ ਐਡ ਸ਼ੂਟ ਵਾਸਤੇ ਆਈ ਹੋਈ ਸੀ, ਤਾਂ ਉਹ ਇਸ ਸਮੇਂ ਦਿੱਲੀ ਦੇ ਵਿੱਚ ਰਹਿ ਰਹੀ ਸੀ ਤੇ ਕੁਛ ਉਹਨੇ ਆਪਣੀਆਂ ਐਡ ਵਗੈਰਾ ਸ਼ੂਟ ਕਰਨੀਆਂ ਸੀ, ਸੋ ਉਸ ਕਰਕੇ Udaipur Rajasthan ਗਈ ਹੋਈ ਸੀ। ਤੇ ਇਹਦੇ ਵਿੱਚ ਉਹਦੇ ਨਾਲ ਇੱਕ ਹੋਰ ਨੌਜਵਾਨ ਸੀਗਾ ਜੋ ਉਸ ਦੀ ਇਸ ਸਮੇਂ ਮਦਦ ਕਰ ਰਿਹਾ ਸੀਗਾ ਤੇ ਜਿਹਦੇ ਬਾਰੇ ਦੱਸਿਆ ਗਿਆ ਕਿ ਉਹਦਾ ਨਾਮ ਸਿਧਾਰਥ ਓਝਾ। ਸੋ ਪਤਾ ਲੱਗਾ ਵੀ ਇਸ ਨੂੰ ਲੌਂਗ ਡਰਾਈਵ ਵਾਸਤੇ ਲੈ ਕੇ ਗਿਆ, ਤਾਂ ਉਸ ਤੋਂ ਬਾਅਦ ਇਹਨੂੰ ਇੱਕ ਰੈਂਟਡ ਹਾਊਸ ਵਿਖੇ ਲਿਜਾ ਕੇ ਜ਼ਬਰਦਸਤੀ ਦੇ ਨਾਲ ਬਲਾਤਕਾਰ ਕੀਤਾ। ਤਾਂ ਇਸ ਤੋਂ ਬਾਅਦ ਫਿਰ ਜਦੋਂ ਇਹ ਮਾਮਲਾ ਜਦੋਂ ਬਾਹਰ ਆਇਆ ਤਾਂ ਜੋ ਇਹ ਅਕਿਊਜ਼ਡ ਹੈ ਸਿਧਾਰਥ ਓਝਾ, ਸੋ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਇਹਨੂੰ ਹੁਣ ਇਸ ਮਾਮਲੇ ਨੂੰ ਜਿਹੜਾ ਆ ਅੱਗੇ ਜਿਹੜਾ ਆ ਲਿਜਾਇਆ ਜਾ ਰਿਹਾ। ਸੋ ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਦੇਖੋ, ਇਹ ਉੱਥੇ ਅਸੀਂ ਦੇਖਦੇ ਹਾਂ ਕਿ ਬਲਾਤਕਾਰ ਜਾਂ ਹੋਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਬਹੁਤ ਵੱਡੇ ਪੱਧਰ ਤੇ ਹੁੰਦੀਆਂ। ਅਸੀਂ ਅਮਰੀਕਾ ਦੀ ਐਡਵਾਈਜ਼ਰੀ ਵੀ ਦੇਖੀ, ਅਮਰੀਕਾ ਨੇ ਵੀ ਕੁਛ ਇਸ ਤਰੀਕੇ ਦੀ ਐਡਵਾਈਜ਼ਰੀ ਜਾਰੀ ਕੀਤੀਆਂ ਸਨ ਕਿ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉੱਥੇ ਬਹੁਤ ਹੁੰਦੀਆਂ ਨੇ, ਕਿਉਂਕਿ ਜਦੋਂ ਫਿਰ ਕੋਈ ਬਾਹਰੋਂ ਕੋਈ ਟੂਰਿਸਟ ਜਾਂਦਾ, ਸੋ ਅਗਰ ਉਹਦੇ ਨਾਲ ਇਸ ਤਰੀਕੇ ਦੀ ਗੱਲਬਾਤ ਹੁੰਦੀ ਆ, ਫਿਰ ਇਹ ਮਾਮਲਾ ਇੰਟਰਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਇਹ ਮੀਡੀਆ ਦੇ ਵਿੱਚ ਵੀ ਸਰਕੂਲੇਟ ਹੋ ਜਾਂਦਾ। ਸੋ ਕਿਉਂਕਿ ਫਰਾਂਸ ਦੀ ਇਹ ਔਰਤ ਸੀਗੀ, ਫਰਾਂਸ ਦੀ ਸਿਟੀਜ਼ਨ ਸੀਗੀ, ਸੋ ਇਹਦੇ ਨਾਲ ਇਸ ਤਰੀਕੇ ਦੀ ਜੋ ਗੱਲਬਾਤ ਹੋਈ ਹੈ, ਸੋ ਇਹ ਮਾਮਲਾ ਇਸ ਕਰਕੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਸੁਰਖੀਆਂ ਦੇ ਵਿੱਚ ਬਣਿਆ। ਸੋ ਭਾਰਤ ਵਾਸਤੇ ਵੀ ਇਹ ਕਾਫੀ ਨਮੋਸ਼ੀ ਵਾਲੀ ਗੱਲ ਹੈ। ਤੇ ਫਰਾਂਸ ਦੀ ਹੀ ਮਹਿਲਾ ਦੇ ਨਾਲ ਸਾਨੂੰ ਪਤਾ ਵੀ ਪੰਜਾਬ ਦੇ ਵੀ ਇੱਕ ਇਹ ਵੱਡੇ ਇਹ ਲੀਡਰ ਦੇ ਨੇ ਬੱਚੇ ਨੇ ਇਸ ਤਰੀਕੇ ਦੀ ਹਰਕਤ ਕੀਤੀ ਸੀ ਤੇ ਉਸ ਸਮੇਂ ਉਸ ਚੀਜ਼ਾਂ ਨੂੰ ਦਬਾ ਵੀ ਲਿਆ ਗਿਆ ਸੀ, ਪਰ ਇਸ ਵਾਰ ਇਹ ਚੀਜ਼ਾਂ ਦਬੀਆਂ ਨਹੀਂ ਰਹੀਆਂ, ਸੋ ਬਾਹਰ ਆਈਆਂ ਨੇ, ਮੀਡੀਆ ਦਾ ਹਿੱਸਾ ਬਣੀਆਂ ਨੇ। ਸੋ ਇਹ ਟੋਰਾਂਟੋ ਦੀ ਅੰਤ ਦੇ ਵਿੱਚ ਕਰਦੇ ਆ ਕਿ ਇੱਥੇ ਇੱਕ ਪੁਲਿਸ ਆਫੀਸਰ ਹੈ, ਸੋ ਉਹਦੇ ਉੱਪਰ ਇਹ ਕਾਫੀ ਜਿਹੜੇ ਗੰਭੀਰ ਦੋਸ਼ ਲੱਗੇ ਨੇ। ਉਹਦੇ ਉੱਪਰ ਇਹ ਆਪਣੀ ਡਿਊਟੀ ਦੌਰਾਨ ਇਹ ਚੋਰੀ ਕਰਨ ਜਾਂ ਹੋਰ ਇਸ ਤਰੀਕੇ ਦੀ ਗਲਤ ਕੰਮ ਕਰਨ ਦੇ ਜਿਹੜੇ ਐਲੀਗੇਸ਼ਨਸ ਜਿਹੜੇ ਨੇ Ontario ਪ੍ਰੋਵਿੰਸ਼ੀਅਲ ਪੁਲਿਸ ਨੇ ਲਾਏ ਨੇ। ਸੋ ਇਹ ਆਫੀਸਰ ਟੋਰਾਂਟੋ ਪੁਲਿਸ ਸਰਵਿਸ ਦੇ ਨਾਲ ਸੰਬੰਧਿਤ ਹੈ। ਸੋ 38 ਸਾਲਾਂ ਦੇ ਜਿਹੜੇ ਕਾਂਸਟੇਬਲ ਨੇ ਬ੍ਰੈਨ ਸੁਖਰਾਮ, ਸੋ ਇਹਨਾਂ ਨੂੰ ਅਰੈਸਟ ਕੀਤਾ ਗਿਆ। ਸੋ ਇਹਨਾਂ ਦੇ ਖਿਲਾਫ ਜਿਹੜੇ ਨੇ ਕੁਝ ਐਲੀਗੇਸ਼ਨਸ ਜਿਹੜੇ ਨੇ ਓਪੀਪੀ ਨੂੰ ਇਹ ਓਪੀਪੀ ਨੇ ਲਾਏ ਨੇ, ਕਿਉਂਕਿ ਮਾਮਲਾ ਇਹ ਟੋਰਾਂਟੋ ਪੁਲਿਸ ਨੇ ਓਪੀਪੀ ਨੂੰ ਰੈਫਰ ਕੀਤਾ ਸੀ। ਓਪੀਪੀ ਨੇ ਇਹ ਜਨਵਰੀ 27 ਤੋਂ ਇਸ ਸਾਲ ਤੋਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਸੀ। ਸੋ ਇਹ ਇੱਕ ਤਾਂ ਇਹ ਪੀਲ ਰੀਜਨਲ ਪੁਲਿਸ ਨੇ ਵੀ ਇਸ ਨੂੰ ਇਹ ਪਿਛਲੇ ਸਮੇਂ ਦੇ ਨਾਲ ਗ੍ਰਿਫਤਾਰ ਕੀਤਾ ਸੀਗਾ। ਇਹ ਇੰਪੇਅਰਡ ਡਰਾਈਵਿੰਗ ਕਰ ਰਿਹਾ ਸੀ, ਨਸ਼ਾ ਕਰਕੇ ਡਰਾਈਵ ਕਰ ਰਿਹਾ ਸੀ, ਕੁਝ ਨਸ਼ੇ ਵੀ ਬਰਾਮਦ ਹੋਏ ਸੀ। ਤੇ ਹੁਣ ਜਿਹੜੇ ਓਪੀਪੀ ਦੀ ਜਿਹੜੀ ਕ੍ਰਿਮੀਨਲ ਇਨਵੈਸਟੀਗੇਸ਼ਨ ਹੋਈ ਹੈ, ਸੋ ਉਹਦੇ ਵਿੱਚ ਇਸ ਆਫੀਸਰ ਦੇ ਉੱਪਰ ਇਹ ਚੋਰੀ ਜਿਹੜੀ ਕਿ $5000 ਤੋਂ ਉੱਪਰ ਜਾਂ $5000 ਤੋਂ ਜਿਹੜੀ ਥੱਲੇ ਆ, ਤੇ ਬ੍ਰੀਚ ਆਫ ਟਰਸਟ ਤੇ ਜਿਹੜਾ ਕਾਨੂੰਨੀ ਪ੍ਰਕਿਰਿਆ ਹੁੰਦੀ ਆ, ਸੋ ਉਹਦੇ ਵਿੱਚ ਵਿਘਨ ਪਾਉਣ ਦੇ ਦੋਸ਼ ਲੱਗੇ ਨੇ।
ਸੋ ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਇਹ ਆਫੀਸਰ ਜਿਹਨੂੰ ਦੱਸਿਆ ਜਾ ਰਿਹਾ ਵੀ 14 ਸਾਲ ਇਹ ਪੁਲਿਸ ਸਰਵਿਸ ਬੋਰਡ ਦੇ ਵਿੱਚ ਰਿਹਾ ਆ ਤੇ ਉਹਦੇ ਉੱਪਰ ਇਸ ਤਰੀਕੇ ਦੇ ਐਲੀਗੇਸ਼ਨਸ ਲੱਗਣੇ, ਗ੍ਰਿਫਤਾਰੀ ਹੋਣੀ, ਚਾਰਜ ਹੋਣੇ, ਸੋ ਇਹ ਕਾਫੀ ਮੰਦਭਾਗੀ ਗੱਲ ਹੈ। ਤਾਂ ਇੱਕ ਖਬਰ ਪਿੰਦਰ ਜੀ ਕੱਲ ਜੋ ਮਿਸੀਸਾਗਾ ਤੋਂ ਵੀ ਆ ਰਹੀ ਹੈ, ਸੋ ਇਸ ਖਬਰ ਦੇ ਮੁਤਾਬਕ ਕੀ ਹੈ ਕਿ ਉੱਥੇ ਇੱਕ ਬੱਸ ਸੀਗੀ ਜਿਹੜੀ ਕਿ ਮਿਸੀਸਾਗਾ ਟ੍ਰਾਂਜ਼ਿਟ ਦੇ ਨਾਲ ਸੰਬੰਧਿਤ ਸੀਗੀ, ਤਾਂ ਉਸ ਬੱਸ ਨੂੰ ਸ਼ਾਮੀ ਤਕਰੀਬਨ 6 ਵਜੇ ਦੇ ਕਰੀਬ ਜਿਹੜੀ ਮਿਸੀਸਾਗਾ ਟ੍ਰਾਂਜ਼ਿਟ ਦੀ ਬੱਸ ਸੀਗੀ ਤੇ ਇਗਲਿੰਟਨ ਐਵਨਿਊ ਤੇ ਚੇਜ਼ ਐਵਨਿਊ ਨੇੜੇ ਬੱਸ ਨੂੰ ਅੱਗ ਲੱਗ ਗਈ ਤੇ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜ ਸਵਾਰੀਆਂ ਸੀ, ਨਾਲ ਡਰਾਈਵਰ ਸੀਗਾ, ਪਰ ਸਾਰੇ ਹੀ ਸੁਰੱਖਿਅਤ ਜਿਹੜੇ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਹੋਏ ਨੇ। ਸੋ ਇਸ ਬੱਸ ਨੂੰ ਅੱਗ ਲੱਗਣ ਦੀ ਜਿਹੜੀ ਘਟਨਾ ਹੈ, ਇਹ ਵੀ ਕੱਲ ਸ਼ਾਮੀ ਮਿਸੀਸਾਗਾ 'ਚ ਵਾਪਰੀ ਹੈ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਕਿਸੇ ਵੀਰ ਭੈਣ ਭਰਾ ਨੇ, 416 848 9698 ਤੇ ਗੱਲਬਾਤ।